ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਆਂ ਜ਼ਿਆਦਾ ਹੀ ਖਰਾਬ ਖਬਰਾਂ, ਦੁਖਦਾਇਕ ਖਬਰਾਂ ਆ ਰਹੀਆਂ ਲਗਾਤਾਰ। ਇੱਕ ਪਹਿਲੇ ਬਲਬੀਰ ਸਿੰਘ ਮੁੰਡਾ ਜੋ ਆਇਆ ਸੀ ਦਰਬਾਰ ਸਾਹਿਬ ਮੱਥਾ ਟੇਕਣ, ਉਹ ਦਾਲ ਵਾਲੇ ਕੜਾਹੇ ਵਿੱਚ ਡਿੱਗ ਪਿਆ, ਜਿਸ ਦੇ ਕਾਰਨ ਉਹ ਗੰਭੀਰ ਜ਼ਖਮੀ ਆ, ਸੱਤਰ ਪਰਸੈਂਟ ਜ਼ਖਮੀ ਆ। ਤੇ ਹੁਣ ਨਵੀਂ ਖਬਰ ਫਿਰ ਦੁਖਦਾਇਕ ਆਈ ਹੈ, ਦਰਬਾਰ ਸਾਹਿਬ ਤੋਂ ਹੀ ਆਈ ਆ ਕਿ ਇੱਕ ਦਰਬਾਰਾ ਸਿੰਘ ਕਲਰਕ ਹੈ, ਜੋ ਅਕਾਊਂਟ ਕਲਰਕ ਹੈ, ਉਹਦਾ ਕਤਲ ਕਰ ਦਿੱਤਾ ਗਿਆ। ਉੱਥੇ ਦਫ਼ਤਰ ਦੇ ਵਿੱਚ ਹੀ ਤਲਵਾਰਾਂ ਨਾਲ ਹਮਲਾ ਕਰਕੇ ਕਲ- ਦਰਬਾਰਾ ਸਿੰਘ ਜੋ ਅਕਾਊਂਟ ਕਲਰਕ ਹੈ, ਉਹਦਾ ਕਲ- ਕਤਲ ਕਰ ਦਿੱਤਾ ਗਿਆ ਹੈ। ਸੁਖਬੀਰ ਸਿੰਘ ਤੇ ਦਰਬਾਰਾ ਸਿੰਘ ਦੀ ਕੋਈ ਆਪਸੀ ਪਰਿਵਾਰਕ ਦੁਸ਼ਮਣੀ ਸੀ, ਪਰਿਵਾਰਕ ਝਗੜਾ ਸੀਗਾ ਤੇ ਸ਼ਾਇਦ ਉਸੇ ਦੀ ਉਹੀ ਵਜ੍ਹਾ ਬਣਿਆ ਤੇ ਦਫ਼ਤਰ ਦੇ ਵਿੱਚ ਹੀ ਕਿਰਪਾਨਾਂ ਨਾਲ ਹਮਲਾ ਕਰਕੇ ਦਰਬਾਰਾ ਸਿੰਘ ਨੂੰ ਕਤਲ ਕਰ ਦਿੱਤਾ ਗਿਆ ਹੈ। ਇਹ ਦਰਬਾਰ ਸਾਹਿਬ ਦਾ ਅਕਾਊਂਟ ਕਲਰਕ ਹੈ ਜਿਸ ਨੂੰ ਕਤਲ ਕੀਤਾ ਗਿਆ। ਬੇਹੋਸ਼ੀ ਦੀ ਹਾਲਤ ਵਿੱਚ, ਜ਼ਖਮੀ ਹਾਲਤ ਵਿੱਚ ਲਹੂ ਲੁਹਾਨ ਹੋ ਰੱਖਿਆ ਸੀ ਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹਨੂੰ ਸ੍ਰੀ ਗੁਰੂ ਰਾਮਦਾਸ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਐਲਾਨ ਦਿੱਤਾ। ਤੇ ਇਹ ਇੱਕ ਦੁਖਦਾਇਕ ਘਟਨਾ, ਦੁਖਦਾਇਕ ਖਬਰ ਦਰਬਾਰ ਸਾਹਿਬ ਤੋਂ ਹੋਰ ਆਈ ਹੈ। ਅੱਜ ਦੇ ਵਿੱਚ ਹੀ ਦੋ ਦੁਖਦਾਇਕ ਖਬਰਾਂ ਆ ਚੁੱਕੀਆਂ ਵਾਂ ਕਿ ਬਲਬੀਰ ਸਿੰਘ ਦਾ ਕਤਲ ਕਰ ਦਿੱਤਾ ਗਿਆ, ਜੋ ਅਕਾਊਂਟ ਕਲਰਕ ਸੀ ਦਰਬਾਰ ਸਾਹਿਬ ਦਾ। ਸ਼ਾਇਦ ਇਸ ਦਾ ਵਜ੍ਹਾ ਆਪਸੀ ਪਰਿਵਾਰਕ ਝਗੜਾ ਹੈ। ਦਰਬਾਰਾ ਸਿੰਘ ਤੇ ਸੁਖਬੀਰ ਸਿੰਘ ਦਾ ਪਰਿਵਾਰਕ ਵਿਵਾਦ ਸੀਗਾ ਕੋਈ, ਸ਼ਾਇਦ ਇਸੇ ਨੂੰ ਲੈ ਕੇ ਤਲਵਾਰਾਂ ਨਾਲ ਹਮਲਾ ਕਰਕੇ ਦਰਬਾਰਾ ਸਿੰਘ ਨੂੰ ਕਤਲ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।